ਇੱਕ ਦਿਨ ਹੌਲੀ ਹੌਲੀ ਆਪਣੀ ਗਿਣਤੀ ਘਟੀ ਜਾਂਦੀ ਹੈ। ਜਵਾਕ ਤਾਂ ਤੁਸੀਂ ਇੱਕ ਜੰਮਣ ਲੱਗ ਗਏ, ਜਿੱਥੇ ਮੁੰਡਾ ਹੋਗਾ ਉੱਥੇ ਬ੍ਰੇਕ ਮਾਰ ਦਿੰਦੇ ਆ ਵੀ ਗਾਹਾਂ ਜਵਾਕ ਨਹੀਂ ਲੈਣਾ। ਪਰ ਉਹ ਜਵਾਕ ਕਿੱਥੋਂ ਹੋਣਗੇ? ਖਾਣੇ ਤਾਂ ਮੋਮਸ ਆ ਤੁਸੀਂ, ਪੀਜ਼ੇ, ਮੋਮਸ ਆ, ਲੇਜ, ਬਰਗਰ, ਪੀਜ਼ੇ, ਕਿੱਥੋਂ ਜਵਾਕ ਹੋਣੇ ਆ? ਆਪਣੀ ਜਿਹੜੀ ਅਗਲੀ ਪੀੜ੍ਹੀ ਆ ਨਾ, ਜਿਹਨੂੰ ਅਸੀਂ ਆਹ ਗੰਦ ਖਵਾਈ ਜਾਂਦੇ, ਜ਼ਹਿਰ, ਫਾਸਟ ਫੂਡ, ਆਹ ਮੈਦੇ ਵਾਲਾ, ਇਹ ਅਗਲੀ ਪੀੜ੍ਹੀ ਤੋਂ ਜਵਾਕ ਨਹੀਂ ਪੈਦਾ ਹੋਣੇ। ਮੇਰੀ ਗੱਲ ਲਿਖ ਕੇ ਲੈ ਲਓ। ਹੁਣੀ IVF centre ਖੁੱਲ੍ਹੇ ਪਏ ਆ ਥਾਂ ਥਾਂ ਤਾਂ। ਛੋਟੇ ਤੋਂ ਛੋਟੇ ਸ਼ਹਿਰ ਦੇ ਵਿੱਚ ਕਈ ਕਈ IVF centre ਖੁੱਲ੍ਹ ਗਏ, ਟੀਕੇ ਨਾਲ ਜਵਾਕ ਲੈਣ ਲੱਗੇ, ਟੀਕੇ ਨਾਲ। ਕਿੱਧਰ ਨੂੰ ਹੋ ਗਏ ਪੰਜਾਬੀਓ? ਆ ਮੋਮਸ ਪੀਜ਼ੇ ਖਾ ਕੇ ਨਹੀਂ ਮਿਲਖਾ ਸਿੰਘ ਵਰਗੇ, ਦਾਰਾ ਸਿੰਘ ਵਰਗੇ ਪੈਦਾ ਹੋਣੇ, ਇਹ ਹੋਣੇ ਹੀ ਨਹੀਂ। ਉਹਨਾਂ ਸੈਂਟਰਾਂ 'ਚ ਲਿਆ ਕੇ ਪਤਾ ਨਹੀਂ ਕਿੱਥੋਂ ਦਾ ਸਪਰਮ ਲਿਆ ਕੇ ਉਹ ਸਾਡੇ ਜਨਾਨੀਆਂ ਦੇ ਗਰਭਾਂ 'ਚ ਭਰ ਕੇ DNA ਬਦਲੀ ਜਾਂਦੇ ਆ।
ਹੁਣ ਚੱਲ।
हाँ जी, हाँ जी। चलो, आ जाओ। ਆ ਪਹਿਲਾਂ ਤਾਂ ਬਾਥਰੂਮ ਦੇਖੋ, ਇਟਾਲੀਅਨ ਟਾਈਲ ਲੱਗੀ ਹੈ। ਬਾਥਰੂਮ में ਇਟਾਲੀਅਨ ਟਾਈਲ।
ਆਹ ਦੇਖ ਲਓ, ਪਤੀਲਾ ਕਿੱਥੇ ਪਿਆ ਜੀ ਬਾਥਰੂਮ 'ਚ?
ਇਸੀ ਪਤੀਲੇ ਕੇ ਉੱਪਰ ਪਾਣੇ ਆ।
ਇਹਦੇ ਪਤੀਲੇ ਦੇ ਉੱਪਰ ਬਣਨੇ ਆ। ਆਹ ਦੇਖ ਲਓ ਬੰਦਾ। ਆਹ ਦੇਖ ਲਓ।
ਇਹ ਓਨਰ ਹੈਗੇ ਭਾਈ ਸਾਹਿਬ।
आप सफाई कितनी कर लोगे?
नहीं, हम तो सारी करना है। ਹੱਥ ਪੱਟ ਕੇ ਸਾਰੇ ਵੱਢੂਗਾ।
सारी तोड़ भंन दोबारा कर दोगे?
ਬਿਰਿਆਨੀ। ਓਨਰ ਸਾਹਿਬ, ਧਿਆਨ ਰੱਖੋ।
ਵਾਹ ਜੀ ਵਾਹ, ਦੇਖੋ ਕਿਤਨਾ ਢੱਕ ਕੇ ਸਾਫ ਸੁਥਰੇ ਢੰਗ ਰੱਖੇ ਨੇ।
ਆਹ ਜਿਹੜੇ ਤੁਸੀਂ ਖਾਣੇ ਆ ਸ਼ਾਮ ਨੂੰ ਸਪਰਿੰਗ ਰੋਲ ਬਾਈ ਜੀ, 7 ਸੈਕਟਰ 7 ਫੇਸ ਮੋਹਾਲੀ, ਸਾਰੇ ਮੋਹਾਲੀ 'ਚ ਜਾਣੇ ਇੱਥੋਂ।
ਪੱਤ ਗੋਭੀ ਤਾਂ ਬਾਹਰ ਪਈ ਹੈ। ਮਾੜਾ ਤੇਲ ਦਿਖਾ ਜਰਾ, ਹੁਣੀ ਬਦਲੇ ਇਹਨਾਂ ਨੇ, ਦੇਖ ਕਿੰਨਾ ਫਰੈਸ਼ ਹੈ।
ਇਹ ਫਰੈਸ਼ ਤੇਲ ਜਿਹਦੇ 'ਚ ਬਣੇ ਆ। ਆਹ ਪਏ ਆ ਮੱਖੀਆਂ ਮੱਛਰਾਂ 'ਚ।
ਉੱਪਰ ਵੀ ਪਿਆ ਜੀ। ਉੱਪਰ ਮਾ ਵੀ ਤੇਲ ਹੈ।
ਇਹ 'ਚ ਬਣ ਰਹੇ ਆ ਬਾਈ। ਇਹ ਦੇਖੋ ਸੌਸ ਆ ਪਈ, ਮੱਖੀ ਮੱਛਰ। ਆਹ ਲਓ। ਐਂ ਇਹ ਆਪ ਗਿਰੇ ਹੋਏ ਆ। ਆਹ ਪਿਆ ਨਾ ਸਪਰਿੰਗ ਰੋਲ। ਸਾਡੇ ਬੰਦੇ ਜਿਹੜੇ ਆਏ ਦੇਖਣ ਇਹਨਾਂ ਤਾਂ ਸੌ ਖਾਲੀ ਕਰਦੇ ਆ। ਉਹ ਲੈ, ਆਹ ਦੇਖੋ ਜੀ, ਨੀਚੇ ਆਹ ਉੱਪਰ ਪਿਆ, ਆਹ ਲਓ, ਆਹ ਜਿਹੜੇ ਸਪਰਿੰਗ ਰੋਲ ਤੁਸੀਂ ਖਾਣੇ ਆ ਬਾਈ ਜੀ।
ਆ ਮੰਜਿਆਂ ਦੇ ਥੱਲੇ ਪਏ ਜੀ।
ਆਹ ਲਓ।
ਚੂਹਿਆਂ ਨੇ ਖਾਇਆ ਵਾ।
ਇਹ ਬਣ ਕੇ ਬਾਹਰ ਜਾ ਰਹੇ ਆ, ਜਿਹੜਾ ਤੁਹਾਨੂੰ ਵੀਡੀਓ ਸਟਾਰਟਿੰਗ ਦਿਖਾਇਆ।
ਆਹ ਜੀ ਮੋਮੋਸ ਖਾਣੇ ਵਾਲੇ ਦੋਸਤੋ, ਆਹ ਦੇਖ ਲਓ।
ਮੋਮੋਸ ਖਾ ਰਹੇ ਹੋ, ਸਪਰਿੰਗ।
ਆਹ ਖਾ ਰਹੇ ਨੇ।
ਆਹ ਦੇਖੋ, ਇੱਥੇ ਆ ਟੇਬਲ ਤੇ ਬਣਦਾ ਸਾਰਾ ਸਮਾਨ।
ਇਤਨੇ ਉਧਰ ਮੰਮੀ ਕਰੀ।
ਆਹ ਫਰਿੱਜ ਹੈ।
ਇਤਨੀਆਂ ਮਟੌਰ ਹੀ ਹੈ। ਮੈਂ ਤਾਂ ਖਾ ਦਿਆਂ।
ਓ ਮਾਈ ਗੌਡ, ਆਹ ਦੇਖੋ ਜੀ ਪਨੀਰ।
ਖਜ਼ਾਨਾ, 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 ਖਜ਼ਾਨਾ।
ਆਹ ਲਓ।
ਪੂਰੀ ਹੈ, ਦਰਬਾਰੇ ਕੀ।
ਸਮੈਲ ਮਾਰ ਰਹੀ ਯਾਰ, ਸਮੈਲ ਮਾਰ ਰਹੀ। ਇਹ ਆਹ ਦੇਖੋ, ਐਹੀਂ ਇਹ ਪਏ ਆ ਸੁੱਤੇ।
ਉੱਪਰ ਪਏ ਹੈ।
ਨੀਚੇ ਸਮਾਨ ਪਿਆ ਬਣਾਇਆ ਹੋਇਆ, ਉੱਪਰ ਇਹ ਆਪ ਗਿਰੇ ਹੋਏ ਆ।
ਆ ਗੋਭੀ ਦਾ।
ये उठा लो, ये उठा। ये क्या चीज है? चिकन। हाँ, चिकन है जी, देखो।
ਹਾਏ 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 ਹਾਏ, ਚਿਕਨ ਵੀ ਹੈਗਾ।
ਬਾਈ, ਇਹ ਸਾਰਾ ਬਣ ਕੇ ਮੋਹਾਲੀ ਜਾਂਦਾ।
ਮੋਹਾਲੀ ਮਟੌਰ।
ਕੱਲੇ ਕੱਲੇ ਸੈਕਟਰਾਂ ਕੇ ਵਿੱਚੋਂ ਜਾਂਦਾ ਜਿੱਥੋਂ ਤੁਸੀਂ ਖਾਂਦੇ ਆ। ਹੁਣ ਦੇਖ ਲਓ।
ਲੈ ਆਏ, ਪੱਟ ਕੇ ਲੈ ਆਏ।
ਇਹ ਆਹ ਦੇਖੋ।
ਆ ਦੇਖੋ, ਇਹ ਜੀ ਗੋਭੀ ਦੇਖੀ ਕਿਸੇ ਨੇ ਤਾਜੀ?
ਜਿਹੜੀ ਗੋਭੀ ਦਾ ਬਣ ਰਿਹਾ।
ਜਿਹੜੀ ਗੋਭੀ ਦਾ ਬਣ ਹਾਂ।
ਐ ਨਾ ਸੋਚੋ ਵੀ ਇੱਕ ਪੀਸ ਚੱਕੇ ਵਾਲਾ।
रवि जी, फेंकना है, एक गन लेना है क्या रवि जी?